ਵੀ ਇਹਨਾਂ ਨੇ ਇਹ ਕੰਮ ਕਿਵੇਂ ਸ਼ੁਰੂ ਕੀਤਾ। ਇਹਨਾਂ ਦੀਆਂ ਗੱਲਾਂ ਮੋਟੀਵੇਸ਼ਨਲ ਆ, ਜਿਹੜੇ ਮੰਜਾ ਤੋੜਦੇ ਆ ਉਹਨਾਂ ਵਾਸਤੇ ਜ਼ਰੂਰ ਇਹ ਗੱਲਾਂ ਸੋਚਣ ਵਿਚਾਰਨ ਵਾਲੀਆਂ।
ਕਿਉਂਕਿ ਸਰ ਕਮਾਈ ਕਰਨ ਦੀ ਕਹਿੰਦੇ ਕੋਈ ਸ਼ਰਮ ਨਹੀਂ ਹੁੰਦੀ ਹੈ ਸਰ, ਤੇ ਇੱਜ਼ਤ ਦਾ ਕਮਾਣਾ ਤੇ ਇੱਜ਼ਤ ਦਾ ਖਾਣਾ।
ਤੁਹਾਨੂੰ ਕਦੇ ਇਹ ਨਹੀਂ ਆਖਿਆ ਵੀ ਲੋਕ ਕੀ ਕਹਿਣਗੇ, ਲੈ ਫਲਾਣਿਆਂ ਦੀ ਨੂੰਹ ਇੱਥੇ ਐ ਕੰਮ ਕਰਦੀ ਆ, ਲੈ ਫਲਾਣਿਆਂ ਦਾ ਮੁੰਡਾ ਉੱਥੇ ਰੇਹੜੀ ਲਾਉਂਦਾ, ਲੈ ਜੀ ਹੁਣ ਇਹ ਛੋਲੇ ਵੇਚਣਗੇ, ਹੁਣ ਇਹ ਕੜ੍ਹੀ ਵੇਚਣਗੇ।
ਹਾਂਜੀ।
ਕਦੇ ਮਨ ਦੇ ਵਿੱਚ ਇਹ ਨਹੀਂ ਗੱਲ ਆਈ?
ਅੱਜ ਕੱਲ੍ਹ ਪੰਜਾਬੀ ਪੰਜਾਬੀ ਦਾ ਹੀ ਦੁਸ਼ਮਣ ਬਣਿਆ ਪਿਆ ਸਰ, ਉਹ ਉਹਨੂੰ ਸਪੋਰਟ ਨਹੀਂ ਕਰਦਾ ਸਰ।
ਉਹ ਵੀ ਮਾੜੀ ਜਿਹੀ ਗੱਲ ਦੱਸੋ ਵੀ ਭਾਈ ਤੁਸੀਂ ਇਹ ਭਾਂਡੇ ਛੋਟੇ ਕਿਵੇਂ ਖਰੀਦੇ, ਭਾਂਡਿਆਂ ਜੋਗੇ ਪੈਸੇ ਕਿਵੇਂ ਇਕੱਠੇ ਕੀਤੇ?
ਮੈਂ ਇਹਨੂੰ ਬੜੀ ਵਾਰੀ ਕਿਹਾ ਕਿ ਆਪਾਂ ਰਹਿਣ ਦਈਏ ਯਾਰ, ਆਪਾਂ ਨੂੰ ਬਚਦਾ ਨਹੀਂ ਕੁਝ ਵੀ ਯਾਰ, ਵੀ ਆਪਾਂ ਜਿੰਨਾ ਕਮਾਉਂਦੇ ਆ ਉਸ ਤੋਂ ਜ਼ਿਆਦਾ ਤੇ ਆਪਣੇ ਲੱਗ ਹੀ ਜਾਂਦੇ ਆ। ਇਹ ਮੈਨੂੰ ਕਹਿੰਦੇ ਨਹੀਂ, ਹੁਣ ਆਪਾਂ ਜਿਸ ਰਾਹ ਤੇ ਤੁਰੇ ਆ ਉਸ ਤੋਂ ਕਦੀ ਆਪਾਂ ਪਿੱਛੇ ਨਹੀਂ ਹਟਣਾ। ਜਿੰਨਾ ਬਾਹਰ ਕਮਾਉਂਦੇ ਆ ਨਾ ਸਰ, ਓਨਾ ਇੱਥੇ ਹੀ ਬਣ ਜਾਂਦਾ ਹੈ ਜੇ ਸਰ ਵਧੀਆ ਤਰੀਕੇ ਨਾਲ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ।
ਮਿਹਨਤ ਕਰਨ ਵਾਲੇ ਲੋਕ ਕਦੇ ਭੁੱਖੇ ਨਹੀਂ ਮਰਦੇ, ਤੇ ਜਿਹੜੇ ਲੋਕਾਂ ਨੇ ਇਕੱਲੇ ਮੰਜੇ ਤੋੜਨੇ ਆ, ਜਿਹੜੇ ਲੋਕਾਂ ਨੇ ਇਕੱਲੀਆਂ ਰੀਲਾਂ ਦੇਖਣੀਆਂ ਤੇ ਗਾਲਾਂ ਕੱਢਣੀਆਂ ਤੇ ਨੁਕਸ ਕੱਢਣੇ ਆ ਇੱਕ ਦੂਜੇ ਦੇ ਵਿੱਚ, ਉਹਨਾਂ ਦੇ ਪੱਲੇ ਕੁਝ ਵੀ ਨਹੀਂ ਰਹਿੰਦਾ। ਤੇ ਆਹ ਭੈਣ ਆ ਜਿਹੜੀ ਗਗਨਦੀਪ ਕੌਰ, ਇਸ ਭੈਣ ਦੀ ਤੇ ਇਹੋ ਜਿਹੀਆਂ ਹੋਰ ਭੈਣਾਂ ਤੇ ਵੀਰਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ, ਕਿਉਂਕਿ ਪੰਜਾਬੀ ਪੰਜਾਬੀ ਦੇ ਕੰਮ ਵੀ ਬਹੁਤ ਆਉਂਦਾ, ਪੰਜਾਬੀ ਪੰਜਾਬੀ ਤੋਂ ਖਾਰ ਵੀ ਬਹੁਤ ਖਾਂਦਾ। ਇੱਕ ਦੂਜੇ ਦਾ ਪੈਰ ਮਿੱਧਣ ਲੱਗੇ ਵੀ ਅਸੀਂ ਮਿੰਟ ਲਾਉਨੇ ਆ। ਪਰ ਜਿਹੜੇ ਮੁੰਡੇ ਕੁੜੀਆਂ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਆ, ਜਿਹੜੇ ਬਹੁਤ ਸੋਹਣੀਆਂ ਕਮਾਈਆਂ ਕਰ ਸਕਦੇ ਆ, ਪਰ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਭਟਕੇ ਹੋਏ ਆ, ਉਹ ਮੁੱਖ ਧਾਰਾ ਦੇ ਵਿੱਚ ਵੀ ਆਉਣ। ਆਹ ਤੁਹਾਨੂੰ ਇੱਕ ਨਿੱਕੀ ਜਿਹੀ ਰੇਹੜੀ, ਇੱਕ ਨਿੱਕਾ ਜਿਹਾ ਮੇਜ਼ ਇੱਥੇ ਦੇਖਣ ਨੂੰ ਮਿਲ ਰਿਹਾ। ਇਹਦੇ ਉੱਤੇ ਲਿਖਿਆ ਹੋਇਆ ਗੁਰੂ ਕਿਰਪਾ ਫੂਡ ਕਾਰਨਰ। ਇਹ ਆਪਾਂ ਢਾਬਾ ਕਹਿ ਲਈਏ, ਇਹਨੂੰ ਆਪਾਂ ਰੇਹੜੀ ਕਹਿ ਲਈਏ, ਕੁਝ ਵੀ ਕਹਿ ਲਈਏ। ਇਹ ਭੈਣ ਵੀਰ ਨੇ ਜਿਹੜੇ ਇਹ ਪਿਛਲੇ 20-25 ਦਿਨ ਤੋਂ ਇੱਥੇ ਨਾ ਪ੍ਰਾਈਮ ਏਸ਼ੀਆ ਟੀਵੀ ਜਲੰਧਰ ਵਾਲਾ ਦਫ਼ਤਰ ਆ ਜਿਹੜਾ, ਉਹਦੇ ਸਾਹਮਣੇ ਇਹ ਆਪਣੀ ਇਸ ਰੇਹੜੀ ਨੂੰ, ਜਿਹਨੂੰ ਅੱਜ ਕੱਲ੍ਹ ਕਹਿੰਦੇ ਵੀ ਕਾਰਟ ਲਾਉਂਦੇ ਆ, ਤੇ ਇਹ ਹੈਗਾ ਜੀ ਚੁਨਮੁਨ ਮਾਲ ਦੇ ਲਾਗੇ, ਬੱਸ ਅੱਡੇ ਦੇ ਕੋਲੇ ਜਲੰਧਰ ਦੇ ਵਿੱਚ ਚੁਨਮੁਨ ਮਾਲ, ਤੇ ਚੁਨਮੁਨ ਮਾਲ ਦੇ ਲਾਗੇ ਇਹਨਾਂ ਦੇ ਵੱਲੋਂ ਆਹ ਰੇਹੜੀ ਲਾਈ ਜਾਂਦੀ ਆ। ਇਹਦੇ ਵਿੱਚ ਚਾਰ ਚੀਜ਼ਾਂ ਵੇਚਦੇ ਆ। ਇੱਕ ਇਹ ਰੋਟੀ ਘਰੋਂ ਬਣਾ ਕੇ ਲਿਆਉਂਦੇ ਆ, ਰਾਜਮਾ ਘਰੋਂ ਬਣਾ ਕੇ ਲਿਆਉਂਦੇ ਆ, ਕੜ੍ਹੀ ਘਰੋਂ ਬਣਾ ਕੇ ਲਿਆਉਂਦੇ ਆ, ਤੇ ਚੌਲ ਹੁੰਦੇ ਇਹਨਾਂ ਦੇ ਕੋਲੇ। ਤੇ ਸੁੱਖ ਦੇ ਨਾਲ ਇਹਨਾਂ ਦੇ ਕੋਲੇ ਹੁਣ ਮੈਂ ਪਿਛਲੇ ਕਈ ਦਿਨਾਂ ਤੋਂ ਦੇਖਦਾ, ਉੱਤੇ ਜਦੋਂ ਬੈਠ ਕੇ ਅਸੀਂ ਇਹਦਾ ਪ੍ਰੋਗਰਾਮ ਕਰਦੇ ਹੁੰਨੇ ਆ, ਬਾਅਦ ਦੇ ਵਿੱਚ ਮੈਂ ਇਹਨਾਂ ਦੇ ਵੱਲ ਨਿਗਾਹ ਰੱਖਦਾ ਵੀ ਭਾਈ ਕਿਵੇਂ ਕੰਮ ਠੀਕ ਚੱਲਦਾ। ਇਹਨਾਂ ਦਾ ਕੰਮ ਸੁੱਖ ਨਾਲ ਦਿਹਾੜੀ ਦੱਪਾ ਬਣਾਉਣ ਜੋਗਾ ਚੱਲ ਪਿਆ ਤੁਹਾਡੀ ਕਿਰਪਾ ਦੇ ਨਾਲ। ਮੈਂ ਥੋੜ੍ਹਾ ਜਿਹਾ ਜਾਣਕਾਰੀ ਦੇ ਵਿੱਚ ਵਾਧਾ ਤੁਹਾਡੇ ਵੀ ਤੇ ਆਪਣੀ ਚ ਕਰਨਾ ਚਾਹੁੰਦਾ ਵੀ ਇਹਨਾਂ ਨੇ ਇਹ ਕੰਮ ਕਿਵੇਂ ਸ਼ੁਰੂ ਕੀਤਾ। ਇਹਨਾਂ ਦੀਆਂ ਗੱਲਾਂ ਮੋਟੀਵੇਸ਼ਨਲ ਆ, ਜਿਹੜੇ ਮੰਜਾ ਤੋੜਦੇ ਆ ਉਹਨਾਂ ਵਾਸਤੇ ਜ਼ਰੂਰ ਇਹ ਗੱਲਾਂ ਸੋਚਣ ਵਿਚਾਰਨ ਵਾਲੀਆਂ। ਭੈਣੇ ਕੀ ਹਾਲ ਆ, ਠੀਕ ਹੋ?
ਵਧੀਆ ਵਧੀਆ।
ਚੜ੍ਹਦੀ ਕਲਾ ਦੇ ਵਿੱਚੋਂ?
ਚੜ੍ਹਦੀ ਕਲਾ ਚ ਵਿੱਚ।
ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਸਭ ਤੋਂ ਪਹਿਲਾਂ ਇੱਥੇ ਹੀ ਆਪਦਾ ਇਹ ਮੇਜ਼ ਲਾਇਆ ਜਾਂ ਇਸ ਤੋਂ ਪਹਿਲਾਂ ਕਿਤੇ ਹੋਰ ਵੀ ਕੰਮ ਕਰਦੇ ਸੀ?
ਨਹੀਂ ਸਰ, ਅਸੀਂ ਸਭ ਤੋਂ ਪਹਿਲਾਂ ਇੱਥੇ ਹੀ ਮੇਜ਼ ਲਗਾਇਆ ਸਰ, ਕਿਉਂਕਿ ਸਰ ਮੈਂ ਇੱਥੇ ਡਿਕੋਟ ਕੰਮ ਕਰਦੀ ਸੀਗੀ ਸਰ, ਐਜ਼ ਅ ਸੇਲਸ ਗਰਲ ਸੀਗੀ। ਤੇ ਸਰ ਇੱਥੇ ਲਾਗੇ ਸ਼ਾਗੇ ਨਾ ਮੈਂ ਅਕਸਰ ਦੇਖਦੀ ਹੁੰਦੀ ਸੀ ਕਿ ਸਰ ਮਤਲਬ ਐਦਾਂ ਦਾ ਫੂਡ ਕਿਤੇ ਮਿਲਦਾ ਨਹੀਂ ਸੀਗਾ ਸਰ। ਕੋਈ ਕੁਲਚੇ, ਚਨੇ ਭਟੂਰੇ ਸਰ ਐਦਾਂ ਦੇ ਸੀਗੇ। ਤੇ ਸਰ ਮੇਰੀ ਨਾ ਮਤਲਬ ਇੱਕ ਇੱਛਾ ਵੀ ਸੀਗੀ ਕਿ ਮੈਂ ਮੇਰੀ ਸਰ ਮਤਲਬ ਇੱਛਾ ਵੀ ਸੀ ਕਿ ਮੈਂ ਆਪਣਾ ਹੀ ਫੂਡ ਦਾ ਕੰਮ ਖੋਲਾਂ।
ਮਾਈਕ ਨੇੜੇ ਕਰ ਲਓ। ਹਾਂ।
ਸਰ, ਅਸੀਂ ਨਾ ਅਕਸਰ ਗੱਲਾਂ ਕਰਦੇ ਹੁੰਦੇ ਸੀਗੇ ਕਿ ਅਸੀਂ ਮਤਲਬ ਆਪਣਾ ਕੰਮ ਖੋਲੀਏ, ਪਰ ਆਪਣਾ ਕਾਫੀ ਭੱਜਦੇ ਹੁੰਦੇ ਸੀ ਕਿ ਲੋਕੇਸ਼ਨ ਕਿੱਥੇ ਦੇਖੀਏ। ਫਿਰ ਇੱਕ ਦਿਨ ਸਰ ਮੇਰੇ ਨਾਲ ਏਦਾਂ ਨਿਗਾਹ ਪਈ, ਮੈਂ ਕਿਹਾ ਇਹ ਨਿਗਾਹ ਸਭ ਤੋਂ ਬੈਸਟ ਆ। ਤੇ ਕਿਉਂਕਿ ਇੱਥੇ ਲਾਗੇ ਸ਼ਾਗੇ ਬਿਲਕੁਲ ਸਾਹਮਣੇ ਆ, ਇਧਰੋਂ ਵੀ ਸਾਹਮਣੇ ਆ, ਇਧਰੋਂ ਵੀ ਸਾਹਮਣੇ ਆ। ਫਿਰ ਆਪਾਂ ਕਾਰਪੋਰੇਸ਼ਨ ਦਫ਼ਤਰ ਜਾ ਕੇ ਫਿਰ ਆਪਾਂ ਸਰ ਮਤਲਬ ਗੱਲ ਕੀਤੀ ਤੇ ਹਾਂਜੀ ਸਰ, ਹਾਂਜੀ ਸਰ।
ਪ੍ਰਵਾਨਗੀ ਲੈ ਕੇ ਆਏ ਹੋ? ਇਜਾਜ਼ਤ ਲਈ ਵੀ ਭਾਈ ਅਸੀਂ ਸੜਕ ਦੇ ਕੰਢੇ ਤੇ ਫੁੱਟਪਾਥ ਤੇ ਰੇਹੜੀ ਲਾ ਸਕਦੇ ਕਿ ਨਹੀਂ?
ਹਾਂਜੀ, ਹਾਂਜੀ ਸਰ।
ਭੋਜਨ ਵਾਲਾ ਹੀ ਕਿਉਂ ਕੰਮ ਚੇਤੇ ਆਇਆ ਵੀ ਭਾਈ ਮੈਂ ਘਰੋਂ ਬਣਾ ਕੇ ਲਿਆਵਾਂ?
ਹਾਂਜੀ ਸਰ।
ਕਈ ਲੋਕ ਅੱਜ ਕੱਲ ਵੱਖ-ਵੱਖ ਜਿਹੜੀਆਂ ਕੀ ਕਹਿੰਦੇ ਹੁੰਦੇ ਜ਼ੋਮੈਟੋ, ਸਵਿਗੀ ਨਾਲ ਵੀ ਜੁੜੇ ਹੋਏ ਆ।
ਹਾਂਜੀ, ਹਾਂਜੀ ਸਰ।
ਮੇਰੇ ਖਿਆਲ ਵੀ ਤੁਹਾਡੇ ਪਤੀ ਦੇਵ ਵੀ ਉਹ ਕੰਮ ਕਰਦੇ ਸੀ।
ਹਾਂਜੀ, ਹਾਂਜੀ ਸਰ, ਪਹਿਲਾਂ ਕਰਦੇ ਸੀਗੇ।
ਫਿਰ ਉਹ ਸਾਰਾ ਕੁਝ ਛੱਡ ਕੇ ਤੁਸੀਂ ਵੀ ਨੌਕਰੀ ਛੱਡਤੀ, ਉਹਨਾਂ ਨੇ ਵੀ ਨੌਕਰੀ ਛੱਡਤੀ।
ਹਾਂਜੀ। ਹਾਂਜੀ ਸਰ।
ਵੀ ਇਹ ਫੁਰਨਾ ਤੁਹਾਨੂੰ ਕਿਵੇਂ ਫੁਰਿਆ?
ਸਰ, ਮਤਲਬ ਮੇਰੀ ਨਾ ਸ਼ੁਰੂ ਤੋਂ ਮਤਲਬ ਇੱਛਾ ਸੀ ਕਿ ਸਰ ਮੇਰੇ ਨਾ ਮਤਲਬ ਸ਼ੌਂਕ ਸੀਗਾ ਖਾਣਾ ਬਣਾਉਣ ਦਾ। ਤੇ ਸਰ ਮੈਂ ਮਤਲਬ ਗੁਰੂ ਘਰ 'ਚ ਸੇਵਾ ਕਰਦੀ ਹੁੰਦੀ ਸੀਗੀ, ਹਿਮਾਚਲ ਤੋਂ ਆ ਸਰ ਮੈਂ। ਉੱਥੇ ਸਰ ਮੈਂ 21-22 ਸਾਲ ਸੇਵਾ ਕੀਤੀ ਆ, ਲੰਗਰ ਹਾਲ ਦੇ ਵਿੱਚ ਹੀ ਸਰ ਮੇਰੀ ਹੁੰਦੀ ਸੀਗੀ ਸੇਵਾ। ਤੇ ਸਰ ਮੇਰਾ ਨਾ ਸ਼ੌਂਕ ਉੱਥੋਂ ਦਾ ਹੋਇਆ ਸੀਗਾ ਕਿ ਮੇਰਾ ਵੀ ਦਿਲ ਕਰਦਾ ਸੀਗਾ ਕਿ ਅਸੀਂ ਵੀ ਆਪਣਾ ਲਗਾਈਏ। ਤੇ ਉਸ ਬਹਾਨੇ ਸਰ ਆਪਾਂ ਮਤਲਬ ਇੱਕ ਸੇਵਾ ਵੀ ਹੋ ਜਾਂਦੀ ਆ ਸਰ ਤੇ ਕਮਾਈ ਵੀ ਹੋ ਜਾਂਦੀ ਆ ਸਰ। ਕਿਉਂਕਿ ਸਰ ਕਮਾਈ ਕਰਨ ਦੀ ਕਹਿੰਦੇ ਕੋਈ ਸ਼ਰਮ ਨਹੀਂ ਹੁੰਦੀ ਆ ਸਰ, ਤੇ ਇੱਜ਼ਤ ਦਾ ਕਮਾਣਾ ਤੇ ਇੱਜ਼ਤ ਦਾ ਖਾਣਾ ਸਰ, ਇਹੀ ਬਾਬਾ ਜੀ ਨੇ ਵੀ ਸਾਨੂੰ ਇਹੀ ਦਿੱਤਾ ਹੈ ਕਿ ਸਰ ਵੀ ਬਸ ਪਰਮਾਤਮਾ।
ਤੁਹਾਡੇ ਪਤੀ ਦੇਵ ਸਮਾਨ ਆ ਜਿਹੜਾ ਪੈਕ ਕਰਕੇ ਦੇਈ ਜਾਂਦੇ ਆ।
ਹਾਂਜੀ ਸਰ।
ਤੇ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਸਵਾਲ ਕਰਾਂਗੇ ਦੋ ਚਾਰ।
ਬਿਲਕੁਲ, ਬਿਲਕੁਲ।
ਪਰ ਤੁਹਾਡਾ ਵਿਆਹ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਸਰ, ਸਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ ਸਰ।
ਤੁਸੀਂ ਹਿਮਾਚਲ ਵੱਲ ਦੇ ਹੋ ਮੇਰੇ ਖਿਆਲ?
ਹਾਂਜੀ ਸਰ, ਹਾਂਜੀ।
ਤੇ ਬਾਈ ਜੀ ਇੱਥੋਂ ਜਲੰਧਰ ਤੋਂ ਆ?
ਜਲੰਧਰ ਤੋਂ ਹੀ, ਹਾਂਜੀ ਸਰ।
ਤੁਸੀਂ ਹਿਮਾਚਲ ਦੇ ਵਿੱਚ ਕਿੱਥੋਂ ਆ?
ਸਰ, ਹਿਮਾਚਲ ਮੰਡੀ ਤੋਂ ਆ ਸਰ ਮੈਂ।
ਮੰਡੀ, ਜਿੱਥੋਂ ਕਿ ਬੀਬੀ ਜੀ ਬਹੁਤ ਬੋਲਣ ਵਾਲੇ ਸੰਸਦ ਮੈਂਬਰ ਆ।
ਹਾਂਜੀ, ਹਾਂਜੀ ਸਰ।
ਉਹਨਾਂ ਦੇ ਨਾਲ ਪੰਜਾਬੀਆਂ ਦੀ ਭਾਵੇਂ ਘੱਟ ਬਣਦੀ ਹੋਵੇ, ਪਰ ਤੁਹਾਡੇ ਵਰਗੀਆਂ ਭੈਣਾਂ ਨਾਲ ਬਹੁਤ ਬਣਦੀ ਆ।
Thank you sir. Sir, ਅਸੀਂ ਤਾਂ ਉਹਨਾਂ ਨੂੰ ਕਦੇ ਵੋਟ ਵੋਟ ਪਾਏ ਨਹੀਂ।
ਬਹੁਤ ਵਧੀਆ ਗੱਲ ਆ, ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਤੁਹਾਨੂੰ ਕਦੇ ਇਹ ਨਹੀਂ ਆਖਿਆ ਵੀ ਅੱਜ ਕੱਲ ਤਾਂ ਥੋੜਾ ਜਿਹਾ ਨੱਕ ਦਾ ਚੱਕਰ ਵੀ ਹੁੰਦਾ ਨਾ, ਵੀ ਲੋਕ ਕੀ ਕਹਿਣਗੇ, ਲੈ ਫਲਾਣਿਆਂ ਦੀ ਨੂੰਹ ਇੱਥੇ ਐ ਕੰਮ ਕਰਦੀ ਆ, ਲੈ ਫਲਾਣਿਆਂ ਦਾ ਮੁੰਡਾ ਉੱਥੇ ਰੇਹੜੀ ਲਾਉਂਦਾ, ਲੈ ਜੀ ਹੁਣ ਇਹ ਛੋਲੇ ਵੇਚਣਗੇ, ਹੁਣ ਇਹ ਕੜ੍ਹੀ ਵੇਚਣਗੇ।
ਹਾਂਜੀ।
ਕਦੇ ਮਨ ਦੇ ਵਿੱਚ ਇਹ ਨਹੀਂ ਗੱਲ ਆਈ?
ਨਹੀਂ ਸਰ, ਕਦੇ ਵੀ ਨਹੀਂ ਸਰ, ਕਿਉਂਕਿ ਸਰ ਪਰਮਾਤਮਾ ਨੇ ਇਹੀ ਕਿਹਾ, ਕਹਿੰਦੇ ਆਪਣੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਰ, ਪਰਮਾਤਮਾ ਨੇ ਸਾਨੂੰ ਆਹੀ ਦੱਸਿਆ।
ਵਾਹ।
ਸਰ, ਜੇ ਅਸੀਂ ਲੋਕਾਂ ਦੀ ਗੱਲਾਂ 'ਚ ਆ ਗਏ ਨਾ ਸਰ, ਅਸੀਂ ਕਦੇ ਵੀ ਅੱਗੇ ਵੱਧ ਹੀ ਨਹੀਂ ਸਕਦੇ।
ਹਾਂ।
ਤੇ ਅਸੀਂ ਇਹ ਹੈ ਕਿ ਆਪਣਾ ਕਿਰਤ ਦੀ ਕਮਾਈ ਸਰ, ਸੁਣੋ ਜਨ ਕੀ ਤੇ ਕਰੋ ਮਨ ਦੀ ਸਰ।
ਤੇ ਤੁਸੀਂ ਦੋਵਾਂ ਨੇ ਅੰਮ੍ਰਿਤਪਾਨ ਕੀਤਾ ਹੋਇਆ?
ਨਹੀਂ ਸਰ, ਅੰਮ੍ਰਿਤਪਾਨ ਸਰ ਮੈਂ ਹੀ ਕੀਤਾ ਹੈ, ਇਹ ਹਜੇ ਤਿਆਰੀ ਕਰ ਰਹੇ ਆ ਸਰ।
ਇਹ ਤਿਆਰੀ ਕਰ ਰਹੇ ਆ।
ਹਾਂਜੀ ਸਰ।
ਚਲੋ ਬਾਬਾ ਇਹਨਾਂ ਦੇ ਉੱਤੇ ਵੀ ਮਿਹਰ ਕਰੇ, ਤੁਹਾਡਾ ਕੰਮ ਬਹੁਤ ਚੱਲੇ।
ਬਿਲਕੁਲ।
ਤੇ ਤੁਹਾਡੇ ਕਿੰਨੇ ਕੁ ਦਿਨ ਹੋ ਗਏ ਜੀ ਕੰਮ ਸ਼ੁਰੂਆਤ ਕੀਤੀ ਨੂੰ?
ਸਰ, ਸਾਡੇ ਅੱਜ ਪੂਰਾ 1 ਮਹੀਨਾ ਹੋ ਗਿਆ ਸਰ।
ਹਾਂ।
ਹਾਂਜੀ ਸਰ।
ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ।
ਜਦੋਂ ਪਹਿਲੇ ਦਿਨ ਆਏ ਸੀ, ਉਦੋਂ ਆਉਣ ਤੋਂ ਪਹਿਲਾਂ ਧੁੜਕੂ ਸੀ ਜਦੋਂ ਘਰ ਦੇ ਵਿੱਚ ਸਮਾਨ ਬਣਾਇਆ ਵੀ ਪਤਾ ਨਹੀਂ ਲੱਗੂ ਕਿ ਨਹੀਂ ਲੱਗੂ, ਪਤਾ ਨਹੀਂ ਉੱਥੇ ਕਿਹੋ ਜਿਹਾ ਤਜਰਬਾ ਰਹਿਣਾ?
ਹਾਂਜੀ ਸਰ। ਹਾਂਜੀ। ਹਾਂਜੀ।
ਸਰ, ਥੋੜਾ ਜਿਹਾ ਸੀਗਾ, ਪਰ ਫਿਰ ਬਾਬਾ ਜੀ ਤੇ ਵੀ ਭਰੋਸਾ ਸੀਗਾ ਕਿਉਂਕਿ ਸਰ, ਪਹਿਲੇ ਦਿਨ ਸਾਡੀ 10 ਤੋਂ 15 ਪਲੇਟਾਂ ਲੱਗੀਆਂ ਸੀਗੀਆਂ ਸਰ।
ਕਿੰਨੀਆਂ ਪਲੇਟਾਂ ਲੱਗੀਆਂ ਸੀ ਪਹਿਲੇ ਦਿਨ? ਤੇ ਹੁਣ ਕਿੰਨੀਆਂ ਲੱਗ ਜਾਂਦੀਆਂ?
ਸਰ, ਹੁਣ ਤਾਂ 30 ਤੋਂ ਵੀ ਉੱਪਰ ਟੱਪ ਜਾਂਦੀਆਂ ਸਰ।
ਤੁਹਾਡੀ ਪਲੇਟ ਆਪਾਂ 250 ਕਰਨੀ ਹੈ ਇੱਥੇ।
ਬਿਲਕੁਲ, ਹਾਂਜੀ ਸਰ।
ਤੁਹਾਡਾ ਮੇਜ਼ ਬਹੁਤ ਵੱਡਾ।
ਹਾਂਜੀ।
ਫਿਰ ਤੁਹਾਨੂੰ ਇੱਕ ਵੱਡੀ ਦੁਕਾਨ ਮਿਲ ਜੇ।
ਬਿਲਕੁਲ, ਬਿਲਕੁਲ।
ਤੁਹਾਡੀ ਬੱਲੇ ਬੱਲੇ ਹੋ ਜੇ। ਤੇ ਆਹ ਪਲੇਟ ਆ ਜਿਹੜੀ, ਇਹਨੂੰ ਛੋਟੀ ਕਹਿੰਦੇ ਤੁਸੀਂ, ਛੋਟੀ?
ਹਾਂਜੀ ਸਰ, ਇਹ ਛੋਟੀ ਪਲੇਟ।
ਤੇ ਆਹ?
ਆਹ ਸਰ ਵੱਡੀ ਪਲੇਟ ਹੈ।
ਤੇ ਇਹ ਛੋਟੀ ਪਲੇਟ ਕਿੰਨੇ ਦੀ ਆ?
ਸਰ, ਇਹ 40 ਦੀ ਆ ਤੇ ਸਰ ਫੁੱਲ ਪਲੇਟ 70 ਦੀ
ਤੇ ਇਹ 40 ਵਾਲੀ ਪਲੇਟ 'ਚ ਕੀ ਕੀ ਪਾ ਕੇ ਦਿੰਦੇ ਹੋ?
ਸਰ, ਇਹਦੇ 'ਚ ਜਿੱਦਾਂ ਕੜ੍ਹੀ ਹੈਗੀ ਆ, ਚੌਲ ਹੈਗੇ, ਜਿੱਦਾਂ ਮਤਲਬ ਕਸਟਮਰ ਜੋ ਡਿਮਾਂਡ ਕਰੇ ਸਰ, ਉਸੇ ਅਕੋਰਡਿੰਗ ਸਰ ਆਪਾਂ ਪਾ ਦਈਦੇ। ਹਾਂਜੀ।
ਬਹੁਤ ਵਧੀਆ ਗੱਲ ਆ।
ਹਾਂਜੀ ਸਰ।
ਆ ਦੇਖੋ ਜੀ, ਤੁਹਾਡੇ ਗਾਹਕਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਈ ਜਾਂਦਾ।
ਹਾਂਜੀ।
ਆ ਵੀਰ ਜੀ ਵੀ ਆ ਗਏ ਆ।
ਹਾਂਜੀ।
ਉਹ ਬੀਬੀ ਜੀ ਵੇਖ ਕੇ ਪਤਾ ਨਹੀਂ ਤੁਹਾਨੂੰ ਸ਼ਰਮਾ ਗਏ ਕਿ ਮੈਨੂੰ ਸ਼ਰਮਾ ਗਏ, ਉਹ ਚਲੇ ਗਏ ਆ। ਉਹ ਆਏ ਸੀ ਇੱਥੇ। ਚਲੋ, ਬਿਲਕੁਲ ਚੜ੍ਹਦੀ ਕਲਾ ਚ ਰਵੇ।
ਹਾਂਜੀ।
ਪਰ ਇਹ ਦੱਸੋ ਵੀ ਬਾਈ ਜੀ ਇੱਥੋਂ ਜਲੰਧਰੋਂ, ਤੁਸੀਂ ਹਿਮਾਚਲ ਤੋਂ।
ਹਾਂਜੀ ਸਰ। ਹਾਂਜੀ ਸਰ।
ਚਲੋ, ਹਿਮਾਚਲ ਵੀ ਕਿਸੇ ਵੇਲੇ ਪੰਜਾਬ ਦੇ ਵਿੱਚੋਂ ਨਿਕਲਿਆ।
ਬਿਲਕੁਲ, ਹਾਂਜੀ ਸਰ।
ਤੇ ਤੁਹਾਡੀ ਕਦੇ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਹੋਇਆ ਵੀ ਤੂੰ ਬਣਾਏਂਗੀ ਵੱਡੀ ਇੱਥੇ ਕੜ੍ਹੀ ਵਧੀਆ ਸਵਾਦ?
ਨਹੀਂ ਸਰ।
ਕਿਸੇ ਨੇ ਕੋਈ ਰਾਜਮਾ ਪਿੱਛੇ ਮਿਹਣਾ ਦਿੱਤਾ ਹੋਵੇ, ਤੂੰ ਘੱਟ ਕੰਮ ਕਰਦਾ, ਲੈ ਤੂੰ ਘੱਟ ਕੰਮ ਕਰਦੀ ਏਦਾਂ?
ਨਹੀਂ ਸਰ, ਅੱਜ ਤੱਕ ਸਰ ਕਦੇ ਵੀ ਏਦਾਂ ਦਾ ਨਹੀਂ ਨਹੀਂ ਸਰ, ਮਤਲਬ ਛੋਟੀ ਮੋਟੀ ਨੋਕ ਝੋਕ ਤਾਂ ਸਰ ਸਾਰਿਆਂ 'ਚ ਹੁੰਦੀ ਆ, ਪਰ ਸਰ ਸਾਡੀ ਨਾ ਮਤਲਬ ਅੰਡਰਸਟੈਂਡਿੰਗ ਕਾਫੀ ਆ ਦੋਨਾਂ ਦੇ ਵਿੱਚ ਸਰ।
ਲੜੇ ਹੀ ਨਹੀਂ ਕਦੇ?
ਜੇ ਮੰਨ ਲਓ ਸਰ ਆਪਾਂ ਇੱਕ ਗਲਤ ਕੰਮ ਕਰਦਾ, ਕੁਝ ਵੀ ਕਰਦਾ ਸਰ, ਆਪਾਂ ਆਪਸ 'ਚ ਸਮਝਾ ਲਈਦਾ ਕਿ ਏਦਾਂ ਨਹੀਂ ਏਦਾਂ ਹੋਣਾ ਸੀਗਾ ਸਰ, ਪਰ ਲੜਾਈ ਨਹੀਂ, ਪਰਮਾਤਮਾ ਵੱਲੋਂ ਮਿਹਰ ਹੈ ਸਰ ਕਿ ਲੜਾਈ ਨਹੀਂ ਸਰ। ਹਾਂਜੀ ਸਰ।
ਤੇ ਬਾਈ ਜੀ ਨੇ ਕਿੰਨਾ ਸਮਾਂ ਕੀਤਾ ਜੀ ਜੋਮੈਟੋ ਵਾਲਾ ਕੰਮ?
ਸਰ, ਇਹਨਾਂ ਨੇ ਸਾਲ ਡੇਢ ਸਾਲ ਕੀਤਾ ਹੋਣਾ ਸਰ। ਇਹਨਾਂ ਨੇ ਬਲਿੰਕਿਟ ਦਾ ਵੀ ਕੀਤਾ ਹੈ ਸਰ, ਤੇ ਕਾਫੀ ਧੱਕੇ ਵੀ ਖਾਧੇ ਆ ਸਰ ਇਹਨਾਂ ਨੇ, ਜਿੱਦਾਂ ਬਾਹਰ ਦੁਬਈ ਵੀ ਖਾਧੇ ਆ ਤੇ ਇੱਥੇ ਵੀ ਮੋਲਾਂ ਦੇ ਵਿੱਚ।
ਦੁਬਈ ਵਾਲੀ ਗੱਲ ਮੈਂ ਇਹਨਾਂ ਕੋਲੋਂ ਪੁੱਛਣੀ ਹੈ। ਇੱਕ ਦਿਨ ਮੈਂ ਨਾ ਜਦੋਂ ਕੜ੍ਹੀ ਚੌਲ ਲੈਣ ਆਇਆ ਸੀ, ਉਦੋਂ ਮੈਂ ਦੁਬਈ ਵਾਲੀ ਗੱਲ ਪੁੱਛੀ ਤੇ ਮੈਂ ਵਿਸਥਾਰ ਚ ਪੁੱਛਣੀ ਹੈ ਵੀ ਕੀ ਗੱਲ ਬਣ ਗਈ ਸੀ ਉੱਥੇ।
ਹਾਂਜੀ ਸਰ।
ਪਰ ਮੈਨੂੰ ਇਹ ਦੱਸੋ ਕਿ ਹੁਣ ਦਿਹਾੜੀ ਕਿੰਨੀ ਕੁ ਬਣ ਜਾਂਦੀ? ਵੈਸੇ ਕਿਸੇ ਦੀ ਆਮਦਨ ਪੁੱਛਣੀ ਨਹੀਂ ਚਾਹੀਦੀ, ਪਰ ਫਿਰ ਵੀ ਖਰਚਾ ਪੱਠਾ ਕੱਢ ਕੇ, ਤੁਹਾਡੇ ਰਾਜਮਾ ਵੀ ਆ, ਤੁਹਾਡੀ ਮਿਹਨਤ ਵੀ ਆ, ਸਿਲੰਡਰ ਦਾ ਮੁੱਲ ਵੀ ਆ, ਤੇਲ ਦਾ ਮੁੱਲ ਵੀ ਆ, ਹਰ ਚੀਜ਼ ਦਾ ਮੁੱਲ ਆ, ਦਿਹਾੜੀ ਠੀਕ ਬਣ ਜਾਂਦੀ ਹੈ?
ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ। ਹਾਂਜੀ ਸਰ, ਪਰਮਾਤਮਾ ਦੀ ਕਿਰਪਾ ਦੇ ਨਾਲ ਸਰ ਹੁਣ ਤਾਂ ਮਤਲਬ 600-700 ਸਾਨੂੰ ਬਚ ਜਾਂਦਾ ਸਰ।
ਬਹੁਤ ਖੂਬ।
ਪਹਿਲਾਂ ਸਰ ਸਾਨੂੰ 200 ਬਚਦਾ ਸੀਗਾ, ਹੁਣ ਸਰ ਪਰਮਾਤਮਾ ਦੀ ਦਇਆ ਤੇ ਤੁਹਾਡੀ ਮਿਹਰ ਕਿਰਪਾ ਦੇ ਨਾਲ।
ਨਹੀਂ, ਨਹੀਂ, ਤੁਸੀਂ ਮੇਰੀ ਭੈਣ ਆ, ਬਹੁਤ ਸਿਆਣੀ ਭੈਣ ਆ। ਦੇਖੋ, ਇਹਨਾਂ ਭੈਣਾਂ ਦੇ ਉੱਤੇ ਅਸੀਂ ਮਾਣ ਕਰਦੇ ਹਾਂ। ਇਹ ਸਾਡੀਆਂ ਸਤਿਕਾਰਯੋਗ ਭੈਣਾਂ, ਇਹ ਜ਼ਿੰਦਾਬਾਦ ਰਹਿਣੀਆਂ ਚਾਹੀਦੀਆਂ। ਜਿਹੜੀਆਂ ਵੀ ਕੁੜੀਆਂ ਤੇ ਜਿਹੜੇ ਵੀ ਮੁੰਡੇ ਨੱਕ ਦੇ ਚੱਕਰ ਦੀ ਥਾਂ ਦੇ ਉੱਤੇ ਇਹ ਸੋਚਦੇ ਵੀ ਭਾਈ ਇੱਕ ਮਨ ਇੱਕ ਚਿੱਤ ਹੋ ਕੇ ਨੱਕ ਦੀ ਸੇਧ ਨੂੰ ਮਿਹਨਤ ਕਰਦੇ ਰਹਿਣਾ, ਲਗਾਤਾਰ ਅੱਗੇ ਵਧਣਾ, ਉਹ ਫਿਰ ਇਹ ਨਹੀਂ ਸੋਚਦੇ ਵੀ ਕੰਮ ਕਿਹੜਾ ਵੱਡਾ ਤੇ ਕਿਹੜਾ ਛੋਟਾ, ਰੋਟੀ ਚੱਲਣੀ ਚਾਹੀਦੀ ਆ। ਨਸ਼ੇ ਕਰਨੇ, ਕਿਸੇ ਦੀਆਂ ਡਾਕਾ ਮਾਰਨਾ, ਕਿਸੇ ਦੀ ਜੇਬ ਕੱਟਣੀ, ਇਹਦਾ ਮਿਹਣਾ, ਇਹਨਾਂ ਚੀਜ਼ਾਂ ਦਾ ਕੀ ਮਿਹਣਾ ਵੀ ਭਾਈ ਅਸੀਂ ਆਪਦਾ ਕੰਮ ਕਰਨ ਲੱਗੇ ਆ। ਆਪਾਂ ਨਾ ਹੁਣ ਮਾਈਕ ਬਾਈ ਜੀ ਨੂੰ ਦਿੰਨੇ ਆ।
ਹਾਂਜੀ, ਹਾਂਜੀ।
ਤੇ ਬਾਈ ਜੀ ਆਪਦੀ ਕੜ੍ਹੀ ਫੜਾ ਕੇ ਆ ਰਹੇ ਆ। ਲਓ ਜੀ, ਉਹ ਆਉਣ ਲੱਗੇ ਨੇ। ਹੋਰ ਕਦੇ ਸੋਚਿਆ ਭੈਣੇ ਵੀ ਭਾਈ ਤੁਸੀਂ ਇਸ ਤੋਂ ਹੋਰ ਵੱਧ ਕੰਮ ਕਰਨਾ, ਇਹ ਤੁਸੀਂ ਮਟਰ ਪਨੀਰ ਵੀ ਲੈ ਕੇ ਆਇਆ ਕਰਨਾ, ਤੁਸੀਂ ਉਹ ਚ ਸਲਾਦ ਵੀ ਲੈ ਕੇ ਆਇਆ ਕਰਨਾ, ਪੁਲਾਓ ਵੀ ਖਵਾਇਆ ਕਰਨਾ, ਕੁਛ ਐਂ ਸੋਚਿਆ?
ਸਰ, ਅਸੀਂ ਇਹ ਸੋਚਿਆ ਆ ਕਿ ਨਾਲ ਚਾਹ ਦਾ ਤੇ ਆਲੂ ਦੇ ਪਰੌਂਠੇ ਦਾ ਖੋਲ੍ਹਣਾ ਸਰ ਹੁਣ ਗਾਂਹ ਸਿਆਲਾਂ ਨੂੰ।
ਅੱਛਾ।
ਹਾਂਜੀ ਸਰ, ਉਹ ਸੋਚਿਆ, ਬਾਕੀ ਦੇਖੋ ਪਰਮਾਤਮਾ ਮਿਹਰ ਕਰਨਗੇ।
ਚਲੋ, ਬਹੁਤ ਮਿਹਰਬਾਨੀ। ਹਾਂਜੀ। ਬਾਈ ਜੀ, ਹਾਂ, ਤੁਸੀਂ ਗੱਲ ਕਰੋ। ਹਾਂ।
ਸਤਿ ਸ਼੍ਰੀ ਅਕਾਲ।
ਤੁਸੀਂ ਉਹ ਦੁਬਈ ਵਾਲੀ ਗੱਲ ਦੱਸੋ, ਇਹਨੂੰ ਫੜ ਲਓ ਮਾਈਕ ਤੋਂ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ।
ਦੁਬਈ ਵਾਲੀ ਗੱਲ ਦੱਸੋ ਪਹਿਲਾਂ ਤਾਂ।
ਸਰ, ਦੁਬਈ ਦੇ ਵਿੱਚ ਇਦਾਂ ਸੀਗਾ ਕਿ ਮੈਂ ਮਤਲਬ ਚਲਾ ਗਿਆ ਸੀਗਾ ਉੱਥੇ ਪੈਸੇ ਲਾ ਕੇ ਜਿੱਦਾਂ ਵੀ ਬੜਾ ਮਤਲਬ ਕਿਸੇ ਤੋਂ ਲੈ ਕੇ। ਤਾਂ ਉੱਥੇ ਸਰ ਸਾਨੂੰ ਪਤਾ ਨਹੀਂ ਸੀ, ਜਿੱਦਾਂ ਏਜੰਟ ਨੇ ਮੈਨੂੰ ਇਹ ਕਿਹਾ ਕਿ ਕੰਪਨੀ ਦੇ ਵਿੱਚ ਕੰਮ ਆ, ਵਧੀਆ ਕੰਪਨੀ ਆ, ਸੈਲਰੀ ਵਗੈਰਾ ਵੀ ਅੱਛੀ ਆ। ਉਸ ਤੋਂ ਬਾਅਦ ਸਰ ਜਦੋਂ ਮੈਂ ਉੱਥੇ ਗਿਆ ਤਾਂ ਉੱਥੇ ਜਾ ਕੇ ਪਤਾ ਲੱਗਾ ਉਹਨਾਂ ਤੋਂ ਕੰਮ ਹੀ ਹੈ ਨਹੀਂ। ਬੰਦਾ ਸਰ ਉਹਨਾਂ ਨੇ ਮੰਗਾ ਲਿਆ 1000 ਮੰਨ ਲਓ, ਤੇ ਕੰਮ ਉਹਨਾਂ ਤੋਂ 100 ਬੰਦਿਆਂ ਦਾ ਸੀਗਾ। ਅਸੀਂ ਸਰ ਮਤਲਬ ਰੂਮ 'ਚ ਹੀ ਬੈਠੇ ਰਹਿੰਦੇ ਸੀਗੇ, ਕੰਮ ਤੇ ਉਹ ਲੈ ਕੇ ਨਹੀਂ ਜਾਂਦੇ ਸੀ ਕਿਉਂਕਿ ਸਰ ਕੰਮ ਹੁੰਦਾ ਤੇ ਪੈਸੇ ਆਉਣੇ ਸੀਗੇ। ਤਾਂ ਉੱਥੇ ਸਰ ਮਤਲਬ ਲਗਾਤਾਰ 6 ਮਹੀਨੇ ਅਸੀਂ ਕੰਮ ਮਤਲਬ ਘਰ 'ਚ ਹੀ ਬੈਠੇ ਰਹੇ, ਰੂਮਾਂ 'ਚ ਹੀ ਬੈਠੇ ਰਹੇ। ਤਾਂ ਪਿੱਛੋਂ ਸਰ ਮੇਰੇ ਮਦਰ ਜਿੱਦਾਂ ਮੈਨੂੰ ਨਹੀਂ ਪਤਾ ਕੀ ਹੋਇਆ, ਕਿੱਦਾਂ ਉਹਨਾਂ ਨੇ ਕੀ ਕੋਈ ਟੈਨਸ਼ਨ ਲਈ ਜਾਂ ਕਿੱਦਾਂ ਹੋਇਆ, ਤੇ ਉਹ ਸਰ ਜਿੱਦਾਂ ਐਕਸਪਾਇਰ ਹੋ ਗਏ ਇੱਕਦਮ ਹੀ, ਮੈਨੂੰ ਬਾਅਦ 'ਚ ਪਤਾ ਲੱਗਾ।
ਅੱਛਾ, ਮਾਤਾ ਜੀ ਦੁਨੀਆ ਤੇ ਨਹੀਂ ਰਹੇ?
ਨਹੀਂ, ਮਾਤਾ ਜੀ ਦੁਨੀਆ ਤੇ ਨਹੀਂ ਰਹੇ। ਤਾਂ ਫਿਰ ਸਰ ਜਿੱਦਾਂ ਮੈਂ ਉੱਥੋਂ ਆਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਮੈਂ ਵਾਪਸ ਆ ਸਕਾਂ, ਵੀ ਮੈਨੂੰ ਬਹੁਤ ਸੀਗਾ, ਪਰ ਸਰ ਉਹ ਕੰਪਨੀ ਵਾਲਿਆਂ ਨੇ ਮੈਨੂੰ ਆਉਣ ਹੀ ਨਹੀਂ ਦਿੱਤਾ। ਕਹਿੰਦੇ ਜੀ ਪੈਸੇ ਜਮ੍ਹਾਂ ਕਰਵਾ, ਸਾਡਾ ਖਰਚਾ ਲੱਗਾ ਇਹ ਉਹ। ਤੇ ਮੈਂ ਸਰ ਉੱਥੋਂ ਬੜੀ ਮੁਸ਼ਕਲ ਨਾਲ ਫਿਰ ਜਿੱਦਾਂ ਆਪਣੇ ਐਮਰਜੈਂਸੀ ਛੁੱਟੀ ਭਰ ਕੇ ਕਿਸੇ ਤਰ੍ਹਾਂ ਵੀ ਮੈਂ ਮਤਲਬ ਉੱਥੋਂ ਆਇਆ ਸਰ ਵਾਪਸ। ਤਾਂ ਇਦਾਂ ਦਾ ਮਤਲਬ ਸੀਗਾ ਸਰ। ਉਸ ਤੋਂ ਬਾਅਦ ਸਰ ਮੇਰੇ ਪਾਪਾ ਤੇ ਮੈਂ ਹੀ ਸੀਗੇ। ਫਿਰ ਸਰ ਘਰ ਦੇ ਵਿੱਚ ਰੋਟੀ ਦਾ ਥੋੜਾ ਔਖਾ ਹੋ ਗਿਆ ਸੀਗਾ। ਕਿਉਂਕਿ ਅਸੀਂ ਦੋਨੇ ਸਰ ਇੱਕ, ਮਤਲਬ ਉਹ ਵੀ ਕੰਮ ਤੇ ਜਾਂਦੇ ਸੀ, ਮੈਂ ਵੀ ਕੰਮ ਤੇ ਜਾਂਦਾ ਸੀ।
ਜੀ ਜੀ ਜੀ
ਫਿਰ ਸਰ ਰੋਟੀ ਦਾ ਬਹੁਤ ਔਖਾ ਹੋ ਗਿਆ ਸੀ। ਤਾਂ ਫਿਰ ਸਰ ਮੈਂ ਮਤਲਬ ਵੀ ਫਿਰ ਅਸੀਂ ਛੇਤੀ ਛੇਤੀ ਮੈਰਿਜ ਕਰਵਾ ਲਈ ਜਿੱਦਾਂ।
ਠੀਕ ਆ।
ਹਾਂਜੀ, ਤਾਂ ਫਿਰ
ਤੇ ਇੱਕ ਤੁਸੀਂ ਮੈਨੂੰ ਦੱਸਦੇ ਸੀ ਵੀ ਭਾਂਡੇ ਆ ਜਿਹੜੇ, ਉਹ ਵੀ ਅਸੀਂ ਬੜੀ ਮੁਸ਼ਕਲ ਦੇ ਨਾਲ ਲਏ, ਵੀ ਚਲੋ ਛੋਟੇ ਪੱਧਰ ਤੇ ਸ਼ੁਰੂ ਕਰਦੇ ਹਾਂ।
ਹਾਂਜੀ,
ਉਹ ਵੀ ਮਾੜੀ ਜੀ ਗੱਲ ਦੱਸੋ ਵੀ ਭਾਈ ਤੁਸੀਂ ਇਹ ਭਾਂਡੇ ਛੋਟੇ ਕਿਵੇਂ ਖਰੀਦੇ, ਭਾਂਡਿਆਂ ਜੋਗੇ ਪੈਸੇ ਕਿਵੇਂ ਇਕੱਠੇ ਕੀਤੇ?
ਭਾਂਡਿਆਂ ਦਾ ਸਰ ਇਦਾਂ ਅਸੀਂ ਜੌਬ ਕਰਦੇ ਸੀਗੇ, ਡੀ ਕੋਡ 'ਚ ਜੌਬ ਕਰਦੀ ਸੀਗੀ ਮੈਂ ਸਰ, ਇੱਥੇ ਓਕਟੇਵ ਦੇ ਬ੍ਰਾਂਡ 'ਚ ਜੌਬ ਕਰਦਾ ਸੀਗਾ। ਉੱਥੇ ਸਰ ਜੋ ਸਾਡੀ ਸੈਲਰੀ ਸੀਗੀ, ਜੋ ਮਤਲਬ 12-13 ਹਜ਼ਾਰ ਇਹਦੀ ਸੀ, ਇੰਨੀ ਕੀ ਮੇਰੀ ਸੀਗੀ। ਉਹ ਜਦੋਂ ਸੈਲਰੀ ਮਿਲੀ ਸਰ, ਤੇ ਸੈਲਰੀ ਦੇ ਵਿੱਚੋਂ ਅਸੀਂ ਮਤਲਬ ਵੀ ਆਪਣਾ ਜੋ ਵੀ ਕਰਕੇ ਜਿੱਦਾਂ ਵੀ ਕਰਕੇ ਥੋੜੇ ਬਹੁਤੇ ਭਾਂਡੇ ਲੈ ਲਏ। ਵੀ ਸਰ ਛੋਟਿਆਂ ਤੋਂ ਹੀ ਸ਼ੁਰੂਆਤ ਕੀਤੀ, ਕਿਉਂਕਿ ਸਾਨੂੰ ਟੇਬਲ ਵੀ ਲੈਣਾ ਪਿਆ ਸਾਰਾ, ਛਤਰੀ ਵਗੈਰਾ ਸਾਰਾ ਸਮਾਨ ਦਾ ਮਤਲਬ ਕਾਫੀ ਖਰਚਾ ਆ ਗਿਆ, ਜਿੰਨੀ ਸੈਲਰੀ ਸਾਰੀ ਉੱਤੇ ਲੱਗ ਗਈ ਸਰ। ਤਾਂ ਫਿਰ ਹੁਣ ਸਰ ਪਰਮਾਤਮਾ ਦੀ ਕਿਰਪਾ ਨਾਲ ਬਾਬਾ ਜੀ ਦੀ ਮਿਹਰ ਹੋਈ ਆ, ਹੁਣ ਸਰ ਕੰਮ 'ਚ ਥੋੜਾ ਵਾਧਾ ਪਿਆ ਆ, ਤੇ ਹੁਣ ਸਰ ਜਿੱਦਾਂ ਭਾਂਡੇ ਅਸੀਂ ਵੱਡੇ ਲੈਣ ਦਾ ਸੋਚਿਆ ਹੈ।
ਅੱਛਾ।
ਹਾਂਜੀ, ਬਾਕੀ ਸਰ ਇਹਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਬਾਕੀ ਇਹ ਜਿੱਦਾਂ ਮੈਨੂੰ ਹਮੇਸ਼ਾ, ਮੈਂ ਇਹਨੂੰ ਬੜੀ ਵਾਰੀ ਕਿਹਾ ਕਿ ਆਪਾਂ ਰਹਿਣ ਦਈਏ ਯਾਰ, ਆਪਾਂ ਨੂੰ ਬਚਦਾ ਨਹੀਂ ਕੁਝ ਵੀ ਯਾਰ, ਵੀ ਆਪਾਂ ਜਿੰਨਾ ਕਮਾਉਂਦੇ ਆ ਉਸ ਤੋਂ ਜ਼ਿਆਦਾ ਤੇ ਆਪਣੇ ਲੱਗ ਹੀ ਜਾਂਦੇ ਆ। ਇਹ ਮੈਨੂੰ ਕਹਿੰਦੇ ਨਹੀਂ, ਹੁਣ ਆਪਾਂ ਜਿਸ ਰਾਹ ਤੇ ਤੁਰੇ ਆ ਉਸ ਤੋਂ ਕਦੀ ਆਪਾਂ ਪਿੱਛੇ ਨਹੀਂ ਹਟਣਾ।
ਬਿਲਕੁਲ।
ਇਹਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਸਰ, ਮਤਲਬ ਇਹਦੀ ਵਜ੍ਹਾ ਨਾਲ ਹੀ ਆ ਕਹਿ ਲਓ ਸਰ ਵੀ ਜਿੱਦਾਂ ਹੁਣ ਕੰਮ 'ਚ ਵੀ ਵਾਧਾ ਪਿਆ, ਜਿੱਦਾਂ ਇੱਕ ਭਰੋਸਾ ਪਰਮਾਤਮਾ ਤੇ ਜਿੱਦਾਂ ਸਰ ਇਹਨੇ ਰੱਖਿਆ, ਤੇ ਇਹਨੇ ਮੈਨੂੰ ਵੀ ਇਹੀ ਸਮਝਾਇਆ ਕਿ ਨਹੀਂ, ਹੁਣ ਆਪਾਂ ਪਿੱਛੇ ਨਹੀਂ ਹਟਣਾ, ਹੁਣ ਆਪਾਂ ਮਿਹਨਤ ਕਰਨੀ ਆ, ਹੁਣ ਆਪਾਂ ਕੁਝ ਬਣ ਕੇ ਦਿਖਾਉਣਾ।
ਤੁਸੀਂ ਮੇਰੀ ਇੱਕ ਜਾਣਕਾਰੀ 'ਚ ਵਾਧਾ ਕਰੋ ਵੀ ਪੰਜਾਬੀਆਂ ਦਾ ਵੱਡਾ ਹਿੱਸਾ, ਨੌਜਵਾਨ ਪੀੜ੍ਹੀ ਦਾ ਵੱਡਾ ਹਿੱਸਾ, ਮੈਂ ਸਾਰੇ ਤਾਂ ਨਹੀਂ ਕਹਿੰਦਾ, ਉਹ ਰੀਲਾਂ 'ਚ ਲੱਗੇ ਹੋਏ ਆ।
ਹਾਂਜੀ, ਹਾਂਜੀ,
ਉਹ ਕਹਿੰਦੇ ਜੀ ਜੇ ਕੁਝ ਕਰਾਂਗੇ ਤਾਂ ਵੱਡਾ ਹੀ ਕਰਾਂਗੇ, ਨਹੀਂ ਤਾਂ ਅਸੀਂ ਪੜ੍ਹ ਲਿਖ ਕੇ ਤੇ ਭਾਈ ਆਹ ਥੋੜੀ ਕੰਮ ਕਰਨਾ 10,000 ਵਾਲਾ, 15,000 ਵਾਲਾ, 20,000 ਵਾਲਾ, ਬਾਹਰ ਹੀ ਜਾਵਾਂਗੇ। ਤੇ ਬਾਹਰ ਜਦੋਂ ਜਾਂਦੇ ਤੇ ਫਿਰ ਮੈਕਸੀਕੋ ਫਸ ਜਾਂਦੇ ਆ, ਫਿਰ ਕੰਧ ਨਹੀਂ ਟੱਪੀ ਜਾਂਦੀ।
ਹਾਂਜੀ,
ਉਹ ਵੀ ਬਗਾਨੇ ਪੁੱਤ ਕਹਿੰਦੇ ਵੀ ਟੱਪਣ ਦੇਣੀ ਨਹੀਂ। ਹੁਣ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਰੀਲਾਂ ਦੇ ਵਿੱਚ ਰੋਟੀ ਹੈ ਕਿ ਆਹ ਰੋਟੀ ਤੇ ਯਕੀਨ ਕਰੋ, ਤੁਸੀਂ ਮਿਹਨਤ ਕਰੋ ਜਾਂ ਵਿਦੇਸ਼ ਚਲੇ ਜਾਓ?
ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਇੱਥੇ ਆਪਣਾ ਕੰਮ ਜੇ ਖੋਲ੍ਹ ਲਓ, ਵੈਸੇ ਤਾਂ ਆਪਣੇ ਜ਼ਿਆਦਾਤਰ ਪੰਜਾਬੀਆਂ ਦੀ ਆਦਤ ਆ ਕਿ ਉਹ ਸਰ ਸ਼ਰਮ ਬਹੁਤ ਖਾਂਦੇ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਸਰ, ਸ਼ਰਮ ਨੂੰ ਛੱਡ ਕੇ ਨਾ ਪਰਮਾਤਮਾ ਤੇ ਭਰੋਸਾ ਰੱਖ ਕੇ ਇਮਾਨਦਾਰੀ ਦੇ ਨਾਲ ਕੰਮ ਕਰੋ ਸਰ, 100% ਹੈ ਕਿ ਪਰਮਾਤਮਾ ਬਰਕਤ ਪਾਊਗੇ ਹੀ ਪਾਊਗੇ। ਬਾਕੀ ਸਰ ਮੈਨੂੰ ਇੰਨਾ ਪਤਾ ਹੈ ਕਿ ਜਿੰਨਾ ਬਾਹਰ ਕਮਾਉਂਦੇ ਆ ਨਾ ਸਰ, ਓਨਾ ਇੱਥੇ ਹੀ ਬਣ ਜਾਂਦਾ ਹੈ ਜੇ ਸਰ ਵਧੀਆ ਤਰੀਕੇ ਨਾਲ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ। ਤੇ ਸਾਨੂੰ ਸਰ ਹੁਣ ਬਹੁਤ ਜਿੱਦਾਂ ਪੋਜ਼ਿਟਿਵ ਵਾਈਬਸ ਆਉਂਦੀਆਂ ਕਿ ਸਾਨੂੰ ਲੱਗਦਾ ਕਿ ਪਰਮਾਤਮਾ ਸਾਨੂੰ ਦਇਆ ਮਿਹਰ ਕਰ ਰਿਹਾ ਸਰ ਸਾਡੇ ਤੇ, ਜਿੱਦਾਂ ਅੱਗੇ ਨਾਲੋਂ ਸਾਡਾ ਕੰਮ ਵੀ ਵੱਧ ਗਿਆ ਸਰ। ਹੁਣ ਜਿੱਦਾਂ ਬਰਤਨ ਵੀ ਵੱਡੇ ਹੋ ਗਏ ਸਰ, ਪਲੇਟਾਂ ਵੀ ਜ਼ਿਆਦੀਆਂ ਲੱਗਣ ਲੱਗ ਪਈਆਂ।
ਇਹ ਮੇਜ਼ ਵੀ ਵੱਡਾ ਹੋ ਜੇ ਹੌਲੀ ਹੌਲੀ।
ਹਾਂਜੀ ਸਰ।
ਇਹ ਥੋੜ੍ਹਾ ਜਿਹਾ ਉਧਰ ਨੂੰ ਵੀ ਹੋ ਜੇ, ਇਹ ਇੱਧਰ ਨੂੰ ਵੀ ਹੋ ਜੇ, ਇਹ ਚੌੜਾਈ ਦੇ ਵਿੱਚ ਵੀ ਫੈਲੇ, ਲੰਬਾਈ 'ਚ ਵੀ।
ਬਿਲਕੁਲ।
ਅਸੀਂ ਇਹ ਕਾਮਨਾ ਕਰਦੇ ਹਾਂ ਅਸੀਂ।
ਜੀ, ਜੀ।
ਅਸੀਂ ਤੁਹਾਨੂੰ ਨਾ ਉੱਥੇ ਬੈਠੇ ਜਦੋਂ ਪ੍ਰੋਗਰਾਮ ਕਰ ਹਟਦੇ ਹਾਂ, ਅਸੀਂ ਤੁਹਾਨੂੰ ਮਿਹਨਤ ਕਰਦੇ ਵੇਹਨੇ ਹੁੰਦੇ ਹਾਂ ਤੇ ਸਾਨੂੰ ਬੜਾ ਚੰਗਾ ਲੱਗਦਾ। ਫਿਰ ਅਸੀਂ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਹਾਂ ਵੀ ਆਹ ਹੁੰਦੀ ਹੈ ਜੋੜੀ।
ਹਾਂਜੀ ਸਰ।
ਇਹ ਹੁੰਦੇ ਸਿਰੜੀ ਲੋਕ।
ਹਾਂਜੀ।
ਇਹ ਹੁੰਦੇ ਗੁਰਸਿੱਖ ਲੋਕ।
ਹਾਂਜੀ।
ਇਹ ਮਿਹਨਤੀ ਬੰਦਿਆਂ ਨੂੰ ਸਲਾਮ ਆ।
ਹਾਂਜੀ ਸਰ।
ਇੱਕ ਜਾਣਕਾਰੀ ਦਿਓ ਵੀ ਅੱਜ ਕੱਲ੍ਹ ਕੁੜੀਆਂ ਚਿੜੀਆਂ ਦੇ ਬਾਰੇ ਵੀ ਉਲਾਂਭੇ ਆਉਂਦੇ ਵੀ ਭਾਈ ਗਾਣੇ ਦੇ ਉੱਤੇ ਨੱਚਣ ਲੱਗੀਆਂ ਤਾਂ ਸਕਿੰਟ ਲਾਉਂਦੀਆਂ।
ਹਾਂਜੀ।
ਓਦਾਂ ਗੋਡੇ ਦੁਖਦੇ ਆ, ਘਰੇ ਕੰਮ ਨਹੀਂ ਕਰਨਾ। ਉਹਨਾਂ ਭੈਣਾਂ ਨੂੰ ਵੀ ਕੋਈ ਮਾੜੀ ਮੋਟੀ ਮੱਤ ਦੇ ਦਿਓ।
ਸਰ, ਅਸੀਂ ਤਾਂ ਆਹੀ ਕਹਿ ਸਕਦੇ ਹਾਂ ਸਰ ਕਿ ਉਹਨਾਂ ਚੀਜ਼ਾਂ ਸਰ ਕੁਝ ਵੀ ਨਹੀਂ ਰੱਖਿਆ ਆ।
ਹਾਂ।
ਤੇ ਆਪਣੀ ਮਿਹਨਤ ਦੀ ਕਰੋਗੇ, ਆਪਣੀ ਕਮਾਓਗੇ ਸਰ, ਇੱਥੇ ਹੀ ਬਰਕਤਾਂ ਆ। ਤੇ ਬਾਕੀ ਸਰ ਉਹਨਾਂ ਦੇ ਵਿੱਚ ਤਾਂ ਸਿਰਫ ਬਦਨਾਮੀ ਖੱਟਣਗੀਆਂ ਸਰ, ਉਹ ਇੱਜ਼ਤ ਦਾ ਕਮਾਉਣਾ ਤਾਂ ਸਰ ਆਹੀ ਚੀਜ਼ ਆ। ਤਾਂ ਇਹ ਕਹਿੰਦੇ ਆ ਕਿ ਇੱਜ਼ਤ ਦਾ ਕਮਾਓ ਤੇ ਸਾਰੀ ਉਮਰ ਲਈ ਹੁੰਦਾ ਹੈ ਸਰ। ਮਤਲਬ ਉਹ ਚੀਜ਼ ਤਾਂ ਸਰ ਇਹ ਆ ਕਿ 2 ਮਿੰਟ ਆਪਾਂ ਨਾਚ ਦਿਖਾ ਤੇ ਸਰ ਲੋਕਾਂ ਦੇ ਸਾਹਮਣੇ ਆਪਾਂ ਇਮੇਜ ਗਲਤ ਬਣਾ ਦਿੰਦੇ ਆ ਸਰ, ਉਹ ਇੱਜ਼ਤ ਖਰਾਬ ਹੋ ਜਾਂਦੀ ਹੈ ਸਰ।
ਹਾਂ।
ਆਪਾਂ ਇੱਜ਼ਤ ਦਾ ਕਮਾਣਾ ਤੇ ਇੱਜ਼ਤ ਦਾ ਖਾਣਾ ਹੀ ਸਿੱਖਿਆ ਹੈ।
ਤੁਹਾਨੂੰ ਲੱਗਦਾ ਭੈਣੇ ਕਿ ਪੰਜਾਬੀ ਪੰਜਾਬੀਆਂ ਦੇ ਉੱਤੇ ਖਾਰ ਬਹੁਤ ਖਾਂਦੇ ਆ?
ਬਹੁਤ ਹੈਗੇ ਆ ਸਰ।
ਅਸੀਂ ਇਹ ਗੱਲ ਕਹਿੰਦੇ, ਪ੍ਰਵਾਸੀ ਵੀਰ ਵੀ ਸਾਡੇ ਆਪਣੇ ਆ।
ਹਾਂਜੀ।
ਉਹਨਾਂ ਦੀ ਵੀ ਰੇਹੜੀ ਤੇ ਜਾਓ, ਉਹਨਾਂ ਦਾ ਕੰਮ ਵੀ ਚੱਲੇ।
ਹਾਂਜੀ।
ਪਰ ਪੰਜਾਬੀ ਪੰਜਾਬੀਆਂ ਪ੍ਰਤੀ ਈਰਖਾ ਦੀ ਭਾਵਨਾ
ਬਹੁਤ ਹੈਗੀ ਆ ਸਰ, ਹੈਗੀ ਆ ਸਰ। ਸਰ, ਅੱਜ ਕੱਲ੍ਹ ਪੰਜਾਬੀ ਪੰਜਾਬੀ ਦਾ ਹੀ ਦੁਸ਼ਮਣ ਬਣਿਆ ਪਿਆ ਸਰ, ਉਹ ਉਹਨੂੰ ਸਪੋਰਟ ਨਹੀਂ ਕਰਦਾ ਸਰ। ਉਹ ਜਿੱਦਾਂ ਹੁਣ ਏਦਾਂ ਦੇਖਦਾ ਕਿ ਯਾਰ ਇਹ ਤਾਂ ਛੋਟਾ ਜਿਹਾ ਕੀ ਨਾ ਛੱਡ ਪਰਾਂ, ਕਿਤੇ ਅਗਲੇ ਹੋਟਲਾਂ ਵਿੱਚ ਚੱਲ ਜੂਗੇ ਸਰ, ਪਰ ਸਪੋਰਟ ਨਹੀਂ ਕਰਨਗੇ।
ਪੰਜਾਬੀ ਨੇ ਨੁਕਸ ਹੀ ਕੱਢੀ ਜਾਣੇ, ਲੈ ਸਿਰ ਨੰਗਾ ਕਰ ਲਿਆ, ਚੁੰਨੀ ਲਹਿ ਗਈ, ਫਲਾਣੀ ਗੱਲ ਹੋ ਗਈ, ਉਹਨਾਂ ਨੇ ਬਸ ਆਹ ਗੱਲ ਕਰੀ ਜਾਣੀ ਹਾਂ।
ਹਾਂਜੀ, ਹਾਂਜੀ। ਹਾਂਜੀ। ਕਰਨੀ ਆ, ਹਾਂਜੀ ਸਰ। ਲੈ ਆ ਕੀ ਕੰਮ ਖੋਲ੍ਹ ਲਿਆ, ਕਿਤੇ ਵਧੀਆ ਜਗ੍ਹਾ ਜਾਂਦੇ ਕੋਈ, ਮਤਲਬ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਉੱਥੇ ਧੱਕੇ ਖਾ ਲੈਂਦੇ।
ਹਾਂ।
ਹੁਣ ਅਸੀਂ ਸਰ ਮੌਲਾਂ 'ਚ ਕੰਮ ਕਰਦੇ ਸੀਗੇ, ਉਹਨਾਂ ਨੂੰ ਉਹ ਦਿਖਦਾ ਕਿ ਉਹ ਮੌਲਾਂ 'ਚ ਕੰਮ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉੱਥੇ ਕਿੱਦਾਂ ਕੰਮ ਕਰਦੇ ਸੀਗੇ।
ਬਿਲਕੁਲ।
ਹੁਣ ਅਸੀਂ ਆਪਣਾ ਕੰਮ ਕਰ ਰਹੇ ਤਾਂ ਲੈ ਹੁਣ ਸੜਕਾਂ ਤੇ ਕੰਮ ਕਰਨਗੇ, ਹੁਣ ਇਹ ਕਰਨਗੇ, ਲੋਕੀ ਸਰ ਬਹੁਤ ਕੁਝ ਬੋਲਦੇ ਆ, ਪਰ ਸਰ ਪਰਮਾਤਮਾ ਸੀ ਇਹ ਕਿ ਉਹਨਾਂ ਦੀ ਗੱਲ ਕਦੇ
ਕਦੇ ਸੱਸ ਨੇ ਗੱਲ ਕਹੀ ਵੀ ਨੂੰਹੇ ਕਿਹੜੀ ਕੰਮ 'ਚ ਲੱਗੀ ਆ?
ਸਰ, ਸੱਸ ਨਹੀਂ ਹੈਗੀ, ਜੇ ਅਗਰ ਸੱਸ ਹੁੰਦੀ ਨਾ ਸਰ।
ਤੁਹਾਡੀ ਸਾਸੂ ਮਾਂ ਹੈ ਨਹੀਂ?
ਨਹੀਂ ਸਰ, ਇਹਨਾਂ ਦੀ ਮਤਲਬ
ਬਾਹਰ ਗਿਆ ਸੀ ਨਾ ਦੁਬਈ।
ਹਾਂ, ਹਾਂ, ਤੁਸੀਂ ਦੱਸਿਆ, ਹਾਂ।
ਤੁਹਾਡੇ ਸਹੁਰਾ ਸਾਹਿਬ?
ਸਰ, ਸਹੁਰਾ ਸਾਹਿਬ ਹੈਗੇ ਆ।
ਤੰਦਰੁਸਤ ਨੇ?
ਹਾਂਜੀ ਹਾਂਜੀ, ਤੰਦਰੁਸਤ ਆ ਪਰ
ਤੇ ਉਹਨਾਂ ਦਾ ਆਸ਼ੀਰਵਾਦ ਪੂਰਾ?
ਪੂਰਾ।
ਪੂਰਾ ਪੂਰਾ ਸਰ।
ਬਹੁਤ ਸਪੋਰਟ ਕਰਦੇ।
ਬਹੁਤ ਸਪੋਰਟ ਕਰਦੇ ਆ ਸਰ।
ਉਹ ਤਾਂ ਆਉਣਾ ਚਾਹੁੰਦੇ ਨਾਲ ਸਰ, ਪਰ ਅਸੀਂ ਆਪ ਹੀ ਕਿਹਾ ਵੀ ਤੁਸੀਂ ਕੋਈ ਨਾ ਘਰੇ ਬੈਠੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਆਪਾਂ ਹੈਗੇ ਆ ਸਰ।
ਤੇ ਤੁਸੀਂ ਮੰਡੀ ਦੇ ਵਿੱਚ ਕੀ ਕੰਮ ਕਰਦੇ ਸੀ ਉੱਥੇ? ਕਿੰਨਾ ਪੜ੍ਹੇ ਲਿਖੇ ਕਿੰਨਾ ਤੁਸੀਂ?
ਸਰ, ਪਲੱਸ 2 ਕੀਤੀ ਹੈ ਸਰ ਮੈਂ।
ਤੇ ਤੁਸੀਂ ਬਾਈ ਜੀ?
ਮੈਂ ਵੀ ਸਰ ਪਲੱਸ 2 ਕੀਤੀ ਹੈ।
ਅੱਛਾ, ਬਾਅਦ ਦੇ ਵਿੱਚ ਮਜਬੂਰੀਆਂ ਕਰਕੇ ਨਹੀਂ ਪੜ੍ਹੇ ਕਿ ਮਨ ਨਹੀਂ ਸੀ ਕਰਦਾ?
ਨਹੀਂ ਸਰ, ਮਜਬੂਰੀਆਂ ਕਰਕੇ।
ਮਜਬੂਰੀ ਹੈ ਸਰ।
ਕਿਉਂਕਿ ਸਰ ਸਾਡੇ ਪਿੱਛੇ ਵੀ ਥੋੜਾ ਸਪੋਰਟ ਨਹੀਂ ਸੀਗੀ।
ਸਪੋਰਟ ਨਹੀਂ ਸੀ।
ਮੇਰੇ ਵੀ ਸਰ ਫੈਮਿਲੀ ਦੇ ਵਿੱਚ ਥੋੜਾ ਇਦਾਂ ਹੀ ਸੀਗਾ ਸਰ, ਮਿਡਲ ਕਲਾਸ ਫੈਮਿਲੀ ਸੀਗੀ ਸਰ। ਅਸੀਂ ਵੀ ਸਰ ਮਤਲਬ ਪੜ੍ਹਾਈ ਵੀ ਇਦਾਂ ਕੀਤੀ ਹੈ ਕਿ ਕੀ ਦੱਸੀਏ।
ਤੇ ਤੁਹਾਡਾ ਜੋੜ ਮੇਲ ਕਿਵੇਂ ਹੋਇਆ? ਵਿਚੋਲੇ ਰਾਹੀਂ ਕਿ ਆਪ ਹੀ ਹੋਇਆ?
ਨਹੀਂ।
ਨਹੀਂ ਸਰ, ਉਹ ਤੁਹਾਨੂੰ ਦੱਸ ਦੇਵਾਂ ਸਰ, ਇੰਸਟਾਗ੍ਰਾਮ ਤੇ ਹੋਇਆ ਸਾਡਾ।
ਅੱਛਾ, ਤੁਸੀਂ ਇੰਸਟਾਗ੍ਰਾਮ ਤੇ ਮਿਲੇ ਪ੍ਰੇਮੀ ਹੋ।
ਇੰਸਟਾਗ੍ਰਾਮ ਤੇ।
ਬਾਅਦ ਦੇ ਵਿੱਚ ਪਤੀ ਪਤਨੀ ਬਣੇ।
ਹਾਂਜੀ ਸਰ।
ਬਾਕੀ ਸਰ ਪਤਾ ਕੀ ਹੈ, ਇੰਸਟਾਗ੍ਰਾਮ ਤੇ ਮਿਲੇ ਸੀਗੇ, ਪਰ ਪੂਰਾ ਪਰਮਾਤਮਾ ਦਾ ਜਿਹਦਾ ਹੱਥ ਹੁੰਦਾ।
ਹਾਂਜੀ।
ਮੇਰੇ ਐਕਚੁਅਲੀ ਸਰ ਪੇਰੈਂਟਸ ਮੰਨਦੇ ਨਹੀਂ ਸੀਗੇ।
ਅੱਛਾ।
ਕਿ ਉਹ ਤਾਂ ਨਹੀਂ ਮੰਨਦੇ ਸੀਗੇ ਹੈਗੇ ਸਰ, ਮਤਲਬ ਕਾਸਟ ਆਪਣੀ ਸੇਮ ਸੀਗੀ ਸਰ। ਤੇ ਇਹ ਵੀ ਰਾਮਗੜੀਆ ਸੀਗੇ ਸਰ, ਅਸੀਂ ਵੀ ਰਾਮਗੜੀਏ। ਤੇ ਸਰ ਉਹ ਮੰਨਦੇ ਨਹੀਂ ਸੀਗੇ, ਉਹ ਤਾਂ ਨਹੀਂ ਮੰਨਦੇ ਕਿਉਂਕਿ ਦੂਰ ਬਹੁਤ ਸੀਗਾ। ਉਹ ਕਹਿੰਦੇ ਇੰਨੀ ਦੂਰ ਨਹੀਂ ਤੇਰਾ ਵਿਆਹ ਕਰਾਉਣਾ ਆਪਾਂ ਹਿਮਾਚਲੀਆਂ ਦੇ ਨਾਲ। ਪਰ ਸਰ ਮੈਨੂੰ ਜਿੰਨੇ ਰਿਸ਼ਤੇ ਆਉਂਦੇ ਸੀ ਨਾ ਸਰ, ਮੈਂ ਰਿਸ਼ਤੇ ਦੇਖਣ ਦੀ ਬਜਾਏ ਗੁਰੂ ਘਰ ਭੱਜ ਜਾਂਦੀ ਕਿ ਮੈਨੂੰ ਪਤਾ ਪ੍ਰਮਾਤਮਾ ਨੇ ਮੈਨੂੰ ਮੇਰੇ ਤਰ੍ਹਾਂ ਦਾ ਮੁੰਡਾ ਲੱਭਣਾ ਆ ਜਿਹੜਾ ਪੰਜਾਬੀ ਹੋਊਗਾ ਤੇ ਮੈਨੂੰ ਗੁਰੂ ਸਿੱਖ ਵੱਲ ਲੈ ਕੇ ਜਾਊਗਾ, ਨਾ ਕਿ ਮੰਦਰਾਂ ਵੱਲ। ਮੈਂ ਨਹੀਂ ਕਹਿੰਦੀ ਕਿ ਦੇਵੀ ਦੇਵਤੇ ਮਾੜੇ ਆ, ਪਰਮਾਤਮਾ ਇੱਕੋ ਹੀ ਆ।
ਸਾਰੇ ਮੰਦਰ ਮਸੀਤਾਂ ਸਭ ਕੁਝ ਹੀ ਠੀਕ ਆ, ਵਧੀਆ।
ਪਰ ਸਰ ਮੇਰੀ ਜਿਹੜੀ ਇੱਛਾ ਸੀਗੀ ਉਹ ਸੀਗੀ ਗੁਰੂ ਘਰ ਵੱਲ ਜ਼ਿਆਦਾ ਸੀਗੀ, ਬਾਬਾ ਜੀ ਵੱਲ ਜ਼ਿਆਦਾ ਸੀਗੀ। ਮਤਲਬ ਬਾਬਾ ਜੀ ਸ਼ੁਰੂ ਤੋਂ ਜਿੱਦਾਂ ਪਾਠ ਕਰਨਾ, ਇਹ ਗੁਰੂ ਘਰ ਜਾਣਾ, ਸਾਰਾ ਸਾਰਾ ਦਿਨ ਬਸ ਗੁਰੂ ਘਰ ਹੀ ਰਹਿਣਾ। ਕੋਈ ਵੀ ਨਿੱਕੀ ਨਿੱਕੀ ਗੱਲ ਹੋਣੀ, ਲੜਾਈ ਝਗੜਾ ਕੁਝ ਹੋਣਾ, ਸੋ ਬਾਬਾ ਜੀ ਨਾਲ ਹੀ ਕਰਨੀ ਲੜਾਈ ਝਗੜਾ, ਆਪਣੇ ਮਾਪਿਆਂ ਨਾਲ ਨਹੀਂ ਨਾ ਲੜਨ ਜਿੰਨਾ ਬਾਬਾ ਜੀ ਨਾਲ ਲੜਨਾ।
ਅੱਛਾ।
ਮਤਲਬ ਉਹੀ ਸੀਗਾ ਜੋ ਕੁਝ ਸੀਗਾ। ਮੈਂ ਤਾਂ ਇਹੀ ਕਹਿੰਦੀ ਹੁੰਦੀ ਸੀਗੀ ਨਾ ਕਿ ਮੇਰਾ ਜਿਹੜਾ ਅਸਲੀ ਪਿਓ ਨਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆ।
ਵਾਹ।
ਮੈਂ ਉਹਨਾਂ ਨਾਲ ਹੀ ਲੜਦੀ ਹੁੰਦੀ। ਇਹ ਵੀ ਮੈਨੂੰ ਕਈ ਵਾਰ ਕਹਿੰਦੇ ਕਿ ਤੂੰ ਬਾਬਾ ਜੀ ਨੂੰ ਏਦਾਂ ਨਹੀਂ ਕਿਹਾ ਕਰ। ਮੈਂ ਕਿਹਾ ਉਹ ਮੇਰਾ ਪਿਓ ਆ, ਮੈਂ ਤਾਂ ਕਹੂੰਗੀ।
ਵਾਹ।
ਮਤਲਬ ਏਦਾਂ ਦਾ ਸੀਗਾ ਸਰ ਰਿਸ਼ਤਾ ਜਿੱਦਾਂ ਸੀਗਾ, ਤੇ ਬਸ ਸ਼ੁਰੂ ਤੋਂ ਉਹੀ ਚੀਜ਼ ਰਹੀ ਹੈ ਸਰ ਮੇਰੀ।
ਅੱਛਾ ਅੱਛਾ, ਇਹ ਤਾਂ ਬੜੀ ਵੱਡੀ ਗੱਲ ਕਹੀ ਤੁਸੀਂ ਕਿ ਮੈਨੂੰ ਨਹੀਂ ਜਾਣਕਾਰੀ ਸੀ।
ਬਾਕੀ ਸਰ
ਮੈਂ ਤਾਂ ਤੁਹਾਨੂੰ ਇੱਥੇ ਮਿਹਨਤ ਕਰਨ ਦੇ ਤੌਰ ਤੇ ਜਾਣਦਾ, ਪਰ ਤੁਹਾਡੇ ਵਿਚਾਰ ਇਦਾਂ ਦੇ ਆ ਇਹ ਮੈਨੂੰ ਵੀ ਨਹੀਂ ਪਤਾ ਸੀਗਾ। ਕੋਈ ਇੱਕ ਪਿਛਲੇ ਇੱਕ ਮਹੀਨੇ ਦੇ ਵਿੱਚ ਕੋਈ ਐਸਾ ਤਜਰਬਾ ਹੋਇਆ ਹੋਵੇ, ਕੋਈ ਗਾਹਕ ਆਇਆ, ਕੋਈ ਚੰਗਾ ਜਾਂ ਮਾੜਾ ਤਜਰਬਾ ਹੋਇਆ ਹੋਵੇ ਜਿਹੜਾ ਤੁਸੀਂ ਭੁੱਲੋ ਨਾ?
ਨਹੀਂ ਸਰ, ਇੱਕ ਹੋਇਆ ਸਰ ਦਾ ਮਾੜਾ ਤਾਂ ਨਹੀਂ ਆ, ਬਹੁਤ ਵਧੀਆ ਆਇਆ ਸਰ। ਐਕਚੁਅਲੀ ਸਰ ਮਤਲਬ ਸਾਡੀ ਨਾ ਕਿਸ਼ਤ ਜਾਣੀ ਸੀਗੀ।
ਅੱਛਾ।
ਤੇ ਸਰ ਆਪਾਂ ਜਿੱਦਾਂ ਏਸੀ ਉਹ ਲਿੱਤਾ ਸੀਗਾ, ਇਨਵੇਟਰ ਲਿੱਤਾ ਸੀਗਾ।
ਕਿਸ਼ਤ ਕਾਹਦੀ? ਅੱਛਾ, ਇਨਵਰਟਰ ਲਿਆ ਸੀ।
ਹਾਂਜੀ, ਉਹਦੀ ਸਰ ਕਿਸ਼ਤ ਜਾਣੀ ਸੀ।
ਕਿੰਨੀ?
ਸਰ 2300 ਕਿਸ਼ਤ ਜਾਂਦੀ ਆ ਮਹੀਨੇ ਦੀ, ਹਾਂਜੀ ਸਰ।
ਮਹੀਨੇ ਦੀ?
ਤੇ ਸਰ ਉਦਾਂ ਨਾ ਮਤਲਬ ਦਿਹਾੜੀ ਥੋੜੀ ਜਿਹੀ ਪਈ ਸੀਗੀ ਤੇ ਸਰ 500 ਘਟਦਾ ਸੀਗਾ। ਤੇ ਸਰ ਇੱਕ ਕਸਟਮਰ ਆਏ।
ਤੇ ਉਹ ਨਾ ਸਰ ਮਤਲਬ ਖਾ ਕੇ ਗਏ ਇੱਥੇ, ਤੇ ਉਹਨਾਂ ਨੇ ਨਾ ਸਰ 500 ਰੁਪਏ ਮੇਰੇ ਹੱਥ 'ਚ ਰੱਖਤਾ। ਕਹਿੰਦੇ ਪੁੱਤ ਦਸ, ਕਹਿੰਦੇ ਭੈਣੇ ਦਸਵੰਧ ਆ। ਮਤਲਬ ਮੈਨੂੰ ਨਹੀਂ ਪਤਾ, ਉਹ ਕਸਟਮਰ ਮੈਂ ਕਦੇ ਦੇਖੇ ਨਹੀਂ ਸੀਗੇ, ਪਹਿਲੀ ਵਾਰੀ ਉਦਣ ਆਏ। ਤੇ ਮਤਲਬ ਮੈਂ ਤਾਂ ਪਰਮਾਤਮਾ ਦਾ ਹੀ ਸ਼ੁਕਰ ਕਰਦੀ, ਮੈਂ ਕਿ ਸੱਚਾ ਪਾਤਸ਼ਾਹ ਅੱਜ ਤੂੰ ਸਾਡੀ ਲਾਜ ਰੱਖ ਲਈ ਕਿ ਕਿਸ ਜੋਗੀ ਸਰ ਪੈਸੇ ਕੁ ਹੋ ਗਏ। ਮਤਲਬ ਇੰਨਾ ਉਹ ਸੀਗਾ ਉਹ ਸਰ ਉਦਣ, ਮਤਲਬ ਰੱਬ ਬਣ ਕੇ ਆਏ ਸਰ।
ਰੱਬ ਬਣ ਕੇ ਆਇਆ ਬੰਦਾ। ਵਾਹ।
ਸਰ ਸਾਡੀ ਲਾਈਫ ਦੇ ਵਿੱਚ
ਅਸੀਂ ਖੁਦ ਹੈਰਾਨ ਰਹਿ ਗਏ ਸਰ ਕਿ ਕਿੱਦਾਂ ਮਤਲਬ ਇਹ ਪਰਮਾਤਮਾ ਨੇ ਸਾਡੀ ਮਦਦ ਕੀਤੀ।
ਕਿਆ ਬਾਤ ਆ।
ਹਾਂਜੀ।
ਕਿਤੇ ਸਰ ਸਾਡੇ 1800 ਬਣੇ ਸੀਗੇ ਤੇ ਉਹਦੇ ਨਾਲ ਸਰ ਪੂਰੇ 2300, ਮਤਲਬ ਨਾ ਇੱਕ ਘਟਦਾ ਸੀਗਾ ਨਾ 1 ਰੁਪਇਆ ਵੱਧਦਾ ਸੀ, ਪੂਰਾ 2300 ਹੋਇਆ। ਤੇ ਅਸੀਂ ਪਰਮਾਤਮਾ ਦਾ ਸ਼ੁਕਰ ਕਰੀਏ, ਮੈਂ ਸੱਚਾ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ, ਤੂੰ ਸਾਡੀ ਲਾਜ ਰੱਖ ਲਈ।
ਵਾਹ।
ਮਤਲਬ ਏਦਾਂ ਦੀ ਸੀ।
ਤੇ ਤੁਸੀਂ ਆਪਣਾ ਕੋਈ ਫੋਨ ਨੰਬਰ ਦੇ ਦਿਓ, ਕਈ ਵਾਰੀ ਜਲੰਧਰ ਜਾਂ ਆਲੇ ਦੁਆਲੇ ਦੇ ਕਿਸੇ ਭੈਣ ਵੀਰ ਨੇ ਤੁਹਾਡੇ ਕੋਲੇ ਆਉਣਾ ਹੁੰਦਾ, ਇੱਕਦਮ ਲੱਭੇ ਨਾ ਥਾਂ ਇਹ, ਤੁਹਾਨੂੰ ਫੋਨ ਦੀ ਟੱਲੀ ਖੜਕਾ ਲੈਣ।
ਹਾਂਜੀ, ਹਾਂਜੀ।
ਉਹਦੇ ਬਾਰੇ ਨੰਬਰ ਦੇ ਦਿਓ ਆਪਣਾ।
ਸਰ, ਨੰਬਰ ਹੈਗਾ 9872728518।
ਅੱਛਾ ਜੀ।
ਹਾਂਜੀ।
98
9872728518।
9872728518।
ਹਾਂਜੀ ਸਰ।
ਗਗਨਦੀਪ ਕੌਰ ਇਹ ਫੋਨ ਚੱਕੂ ਜਾਂ ਰਵਿੰਦਰ ਸਿੰਘ ਫੋਨ ਚੱਕੂ।
ਹਾਂਜੀ, ਹਾਂਜੀ ਸਰ।
ਸਾਡੇ ਕੋਲ ਸੇਮ ਹੀ।
ਬਿਲਕੁਲ ਠੀਕ ਹੈ ਜੀ।
ਹਾਂਜੀ।
ਬਹੁਤ ਮਿਹਰਬਾਨੀ, ਤੁਸੀਂ ਚੜ੍ਹਦੀ ਕਲਾ ਚ ਰਹੋ, ਜ਼ਿੰਦਾਬਾਦ ਰਹੋ।
ਹਾਂਜੀ।
ਮੈਂ ਦੱਸਦਾ ਵੀ ਇਕੱਲਾ ਇਹੀ ਜੋੜਾ ਨਹੀਂ, ਥੋੜਾ ਜਿਹਾ ਨਾ ਜ਼ੂਮ ਕਰਕੇ ਦਿਖਾ ਦਿਓ ਜੀ, ਸਾਡੀ ਇਸ ਗਲੀ ਦੇ ਵਿੱਚ ਜਾਂ ਇਸ ਫੁੱਟਪਾਥ ਤੇ ਇਕੱਲੇ ਇਹੀ ਨਹੀਂ ਭੈਣ ਵੀਰ, ਉਹ ਪਰਲੇ ਪਾਰ ਵਿਜੇ ਬਹਾਦਰ ਯਾਦਵ ਸਾਹਿਬ ਖੜੇ ਆ, ਉਹ ਨਾਰੀਅਲ ਪਾਣੀ ਵੇਚਦੇ ਆ। ਆਹ ਦੇਖੋ ਜੀ ਕਿਵੇਂ ਪੂਰੀ ਚੌਕਸੀ ਦੇ ਵਿੱਚ ਖੜੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਇਹਨਾਂ ਦੇ ਪੁੱਤਰ ਦਾ ਨਾਂ ਹੈਗਾ ਜੀ ਵਿਸ਼ਾਲ ਯਾਦਵ। ਉਹਨੇ MCA ਕੀਤੀ ਆ, MCA। MCA ਕਰਕੇ ਜਦੋਂ ਵੀ ਸਮਾਂ ਮਿਲਦਾ ਆਪਣੇ ਸਤਿਕਾਰਯੋਗ ਪਿਤਾ ਜੀ ਦੇ ਨਾਲ ਇੱਥੇ ਕੰਮ ਕਰਾਉਂਦਾ। ਅਸੀਂ ਕਈ ਕਈ ਘੰਟੇ ਉਹਨੂੰ ਹਰ ਰੋਜ਼ ਵੇਹਨੇ ਆ, ਉਹ ਨਾਰੀਅਲ ਪਾਣੀ ਵਿਕਵਾਉਂਦਾ। ਮਤਲਬ ਇਹ ਆ ਕਿ ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਪਿਤਾ ਜੀ ਨੇ, ਇਹਨਾਂ ਨੇ ਆਪਦੇ ਪੁੱਤ ਨੂੰ ਪੜ੍ਹਾਇਆ ਤੇ ਪੁੱਤ ਦੇ ਵੀ ਇਹ ਨਹੀਂ ਵੀ ਭਾਈ ਮੈਂ ਤਾਂ ਤਾਂਹ ਨੂੰ ਕਰ ਲਾਂ ਬੋਦੇ ਤੇ ਮੈਨੂੰ ਬੁਲਟ ਚਾਹੀਦਾ, ਮੈਂ ਐ ਕਰਾਂ, ਉਹ ਵੀ ਆਪਣੇ ਬਾਪ ਦੀ ਕਿਰਤ ਨੂੰ ਸਮਝਦਾ ਤੇ ਮਦਦ ਕਰਾਉਂਦਾ। ਸੋ ਯਾਦਵ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਸ਼ੁਕਰੀਆ। ਸੋ ਦੋਸਤੋ, ਬੇਨਤੀ ਸਿਰਫ ਇਹ ਆ ਵੀ ਇਸ ਵੀਡੀਓ ਨੂੰ ਸ਼ੇਅਰ ਕਰਿਓ, ਇਸ ਕਰਕੇ ਕਿਉਂਕਿ ਇਹਨਾਂ ਭੈਣਾਂ ਵੀਰਾਂ ਨੂੰ ਹੌਸਲਾ ਮਿਲੇ, ਇਹਨਾਂ ਵਰਗੇ ਹੋਰਨਾਂ ਨੂੰ ਹੌਸਲਾ ਮਿਲੇ। ਤੁਸੀਂ ਬਹੁਤ ਸਾਰੇ ਭੈਣਾਂ ਵੀਰਾਂ ਨੇ, ਕਿਸੇ ਨੇ ਕੋਈ ਰੇਹੜੀ ਲਾਈ, ਕਿਸੇ ਨੇ ਕੋਈ ਖਾਣੇ ਦਾ ਕੰਮ ਕੀਤਾ, ਕਿਸੇ ਨੇ ਕੱਪੜੇ ਦਾ ਕੀਤਾ, ਬੀਤੇ ਦੇ ਵਿੱਚ ਬਾਹਰੋਂ ਆ ਕੇ ਵੀ ਇੱਥੇ ਕੀਤਾ। ਤੇ ਜਦੋਂ ਹੁਣ ਬਾਹਰ ਜਾਣ ਦਾ ਰੁਝਾਨ ਬਹੁਤ ਆ, ਤੇ ਉਸ ਵੇਲੇ ਇਹਨਾਂ ਮਿਹਨਤਕਸ਼ਾਂ ਦੀ ਹੌਸਲਾ ਅਫਜ਼ਾਈ ਕਰਨ ਦੀ ਬਹੁਤ ਲੋੜ ਆ। ਮਿਹਰਬਾਨੀ।